ਕਵਲ ਕੋਰਾ ਮੇਰੇ ਨਾਲ ਸਾਡੇ ਗਵਾਂਢ ਤੋਂ ਆਂਟੀ ਜੀ ਮਾਤਾ ਚਰਨਜੀਤ ਕੌਰ ਜੀ ਉਮਰ 50 ਸਾਲ ਸੀਗੇ ਅਸੀਂ ਰਸਤੇ ਵਿੱਚੋਂ ਦਵਾਈ ਲੈਣਦੇ ਆਉਂਦੇ ਸੀ ਰਸਤੇ ਵਿੱਚ ਚਾਈਨਾ ਡੋਰ ਨੇ ਉਹਨਾਂ ਦੇ ਪੈਰ ਕੱਟ ਦਿੱਤੇ ਤਾਂ ਜਿਸ ਨਾਲ ਬਹੁਤ ਜ਼ਿਆਦਾ ਬਲੱਡ ਆ ਰਿਹਾ ਕਿਰਪਾ ਕਰਕੇ ਬੇਨਤੀ ਹੈ ਕਿ ਚਾਈਨਾ ਡੋਰ ਨੂੰ ਬੰਦ ਕੀਤਾ ਜਾਵੇ ਸਖਤੀ ਨਾਲ ਬੰਦ ਕੀਤਾ ਜਾਵੇ ਤਾਂ ਕਿ ਕਿਸੇ ਦਾ ਨੁਕਸਾਨ ਨਾ ਹੋਵੇ ਥੈਂਕ ਯੂ ਮੇਰਾ ਨਾਮ ਜੀ ਡਾਕਟਰ ਹਿਤੇਸ਼ ਡਾਕਟਰ ਦਾ ਪੇਸ਼ੈਂਟ ਆਇਆ ਜੀ ਹਾਂਜੀ ਹਾਂਜੀ ਇੱਕ ਸਾਡੇ ਕੋਲ ਪੇਸ਼ੈਂਟ ਆਇਆ ਜੀ ਚਰਨਜੀਤ ਕੌਰ ਨਾ 40 ਸਾਲ ਦੀ ਫੀਮੇਲ ਹੈ ਜੀ ਤੇ ਦਰਸ਼ਨ ਨਗਰ ਤੋਂ ਸਮਰਾਲਾ ਤੋਂ ਤੇ ਉਹ ਚਾਈਨਾ ਡੋਰ ਦੇ ਸ਼ਿਕਾਰ ਹੋਏ ਨੇ ਸਕੂਟਰੀ ਤੇ ਜਾ ਰਹੇ ਸੀਗੇ ਤੇ ਸਕੂਟਰੀ ਦੀ ਜਿਹੜੀ ਚਾਈਨਾ ਡੋਰ ਹੁੰਦੀ ਹੈ ਉਹ ਪੈਰ ਤੇ ਫਸ ਗਈ ਤਾਂ ਉਹਦੇ ਨਾਲ ਉਹਨਾਂ ਦੀ ਜਿਹੜੀ ਪੈਰ ਦੀ ਖੂਨ ਦੀ ਨਾੜੀ ਹੁੰਦੀ ਹੈ ਉਹ ਕਾਫੀ ਜ਼ਿਆਦਾ ਇੰਜਰਡ ਹੋ ਗਈ ਤੇ ਕਾਫੀ ਖੂਨ ਵੀ ਨਿਕਲਾ ਹੈਗਾ ਤੇ ਅਸੀਂ ਜਬਸ ਥੋੜੀ ਦਰ ਪਹਿਲਾਂ ਹੀ ਉਹਨਾਂ ਦੇ ਟਾਂਕੇ ਵਗੈਰਾ ਲਾ ਕੇ ਆਟੇ ਆ ਤੇ ਤੁਸੀਂ ਖੁਦ ਵੀ ਦੇਖ ਸਕਦੇ ਹੋ ਬਹੁਤ ਜ਼ਿਆਦਾ ਬੁਰਾ ਹਾਲ ਸੀ ਹੁਣ ਜਸਟ ਇਹ ਆ ਵੀ ਆਪਾਂ ਤਾਂ ਇਹੀ ਕਹਾਂਗੇ ਲੋਕਾਂ ਨੂੰ ਰਿਕਵੈਸਟ ਕਰਦੇ ਆਂ ਪ੍ਰਸ਼ਾਸਨ ਨੂੰ ਵੀ ਇਸ ਚੀਜ਼ ਕਰਨੀ ਦੇਖਦੇ ਹੋਏ ਵੀ ਜਿਹੜੀ ਵੀ ਚਾਈਨਾ ਡੋਰ ਦੇ ਸਰਕਾਰ ਦੀ ਹਦਾਇਤਾਂ ਸੀਗੀਆਂ ਵੀ ਅਸੀਂ ਇਸ ਚੀਜ਼ ਤੇ ਲਗਾਮ ਲਗਾਣੀ ਹੈ ਉਹ ਨੂੰ ਹੋਰ ਚੰਗੇ ਤਰੀਕੇ ਨਾਲ ਦੇਖਣ ਤੇ ਇਹਨੂੰ ਤੰਦਰੁਸਤ ਕਰਨ ਤਾਂ ਕਿ ਐਵੇਂ ਦੀ ਜਿਹੜੀ ਵਾਰਦਾਤ ਅਗਲੀ ਆਨਲਾਈਨ ਟਾਈਮ ਤੇ ਨਾ ਹੋਵੇ ਕੁਝ ਪਤਾ ਲੱਗਿਆ ਕਿੱਥੇ ਹੋਇਆ ਉਹਨਾਂ ਨੇ ਇਹ ਸਕੂਟਰੀ ਤੇ ਜਾ ਰਹੇ ਸੀ ਜੀ ਉੱਥੇ ਕਿਤੇ ਹੋਇਆ ਐਗਜ਼ੈਕਟਲੀ ਤਾਂ ਮੈਨੂੰ ਪਤਾ ਨਹੀਂ ਹੈ ਪਰ ਸਕੂਟਰੀ ਤੇ ਜਾ ਰਹੇ ਸੀ ਉੱਥੇ ਪੈਰ ਦੇ ਨਹੀਂ ਉਹਨਾਂ ਦੇ ਫਸ ਗਈ ਡੋਰ ਤੇ ਉਹ ਬਸ ਤੁਹਾਨੂੰ ਪਤਾ ਹੈਗਾ ਤੇ ਉਹਨਾਂ ਨੇ ਆਪਣਾ ਬੂਟ ਵਗੈਰਾ ਵੀ ਪਾਏ ਹੋਏ ਸੀ ਬੂਟ ਵੀ ਚੀਰੇ ਗਏ ਉਹਨਾਂ ਦੇ ਤੇ ਨੁਕਸਾਨ ਤਾਂ ਕਾਫੀ ਹੋਇਆ ਹੈਗਾ ਪਰ ਐਗਜ਼ੈਕਟਲੀ ਮੈਂ ਪੁੱਛ ਕੇ ਤੁਹਾਨੂੰ ਦੱਸਾਂਗਾ ਕੀ ਥੀ ਐਗਜ਼ੈਕਟਲੀ ਚਰਨੀ ਸਿੰਘ ਤੇ ਤੁਹਾਡੇ ਕੀ ਲੱਗਦੇ ਨੇ ਸਾਡੇ ਕਮਾਂਡੀ ਨੇ ਹੋਇਆ ਕੀ ਉਹਨਾਂ ਨੂੰ ਹੋਇਆ ਰਸਤੇ ਜਾ ਰਹਾ ਸੀ ਵੈਲ ਕੈਸਲੇ ਕੋਲ ਜਿਹੜੀ ਉਹ ਡੋਰ ਆ ਉਹ ਇਨਰ ਪੈਰਾਗਲਾਈਡਿੰਗ ਅੱਛਾ ਜੀ ਪੈਰਾਗਲਾਈਡਿੰਗ ਕਰਕੇ ਉਹਨੇ ਕਾਫੀ ਮਤਲਬ ਨੁਕਸਾਨ ਪਹੁੰਚਾਇਆ ਤੇ ਕਿੱਥੋਂ ਕਿੱਥੇ ਜਾ ਰਹੇ ਸੀਗੇ ਇਹ ਕਟਾਣੀ ਤੋਂ ਸੁਨਾਲੇ ਨੂੰ ਆ ਰਹੇ ਸੀਗੇ ਰਹਿੰਦੇ ਕਿਤੇ ਨੇ ਰਹਿੰਦੇ ਸਮਰਾਲੇ ਜਾਂ ਦਰਸ਼ਨਾਗਰ ਤੇ ਕਿੰਨੀ ਕੁ ਉਮਰ ਹੈ ਨਾਲ ਦੀ ਇਹਨਾਂ ਦੀ ਉਮਰ ਹੋਊਗੀ 60 ਸਾਲ ਤੋਂ ਉੱਪਰ ਹੈ ਕਿੱਥੇ ਲੱਗੀ ਤੇ ਡੋਰ ਕਿੱਥੇ ਵੱਡਾ ਡੋਰ ਡੋਰ ਨੇ ਪੈਰ ਪੈਰਾਂ ਦੇ ਦੋਹਾਂ ਪੈਰਾਂ ਤੇ ਤੇ ਨਾਮ ਕੌਣ ਸੀ ਉਸ ਟਾਈਮ ਨਾਲ ਸਾਡੇ ਮੇਰੀ ਮਾ ਨੋ ਰਣੀ ਸੀ ਕਿਸ ਚੀਜ਼ ਤੇ ਸੀ ਉਹ ਆਪਣੇ ਐਕਟਵਾ ਤੇ ਹੁਣ ਹਸਪੀਟਲ ਲੈ ਕੇ ਆਏ ਹਾਂ ਪੁਲਿਸ ਨੂੰ ਤਲਾਸ਼ ਕੀਤੀ ਨਹੀਂ ਕੋਈ ਤਲਾਸ਼ ਨਹੀਂ ਕੀਤੀ ਹਾਲੇ ਡੋਰ ਕਿਹੜੀ ਸੀ ਡੋਰ ਤਾਂ ਚੈਨਾ ਡੋਰ ਸੀ ਸੀ ਸਾਡੇ ਡੋਰ ਸੇ ਸਾਡੇ ਵੱਲੋਂ ਜੀ 4 ਦਿਨਾਂ ਤੋਂ ਦੁਕਾਨਦਾਰਾਂ ਨਾਲ ਮੀਟਿੰਗਾਂ ਕਰਕੇ ਉਹਨਾਂ ਨੂੰ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਵੀ ਚੈਨਾ ਡੋਰ ਬਿਲਕੁਲ ਨਹੀਂ ਵੇਚਣੀ ਤੇ ਉਹਨਾਂ ਨੂੰ ਦੱਸਿਆ ਵੀ ਗਿਆ ਵੀ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ। ਇਹ ਲੋਕ ਕੋਠਾ ਇੱਥੇ ਨੰਨ ਰਹਦੇ ਪਰ ਉਹਨਾਂ ਦੀ ਨਿਗਰ। ਉਹਨਾਂ ਨਾਲ ਅਸੀਂ ਡਰੋਨ ਦੇ ਰਾਹੀਂ ਉਹਨਾਂ ਤੇ ਨਿਗਾ ਰੱਖੀ ਜਾ ਰਹੀ ਹੈ। ਸਾਡੇ ਡਰੋਨ ਚੱਲਦੇ ਨੇ ਅੱਜ ਪੂਰੇ ਚਾਰੇ ਪਾਸੇ। ਪਰ ਜਿੱਕੜ ਨਾ ਆਇਆ ਹਸਪੀਟਲ ਦੇ ਵਿੱਚ ਇੱਕ ਬਿਜ਼ੁਰਗ ਲੇਡੀ ਇਹਦੇ ਦੋਨੇ ਪੈਰਾਂ ਦੇ ਕੋਲ ਡੋਰ ਫਿਰ ਗਈ ਹੈ ਇੱਕ ਡੋਰ ਵੀ ਦੇ ਪੈਰ ਦੇ ਉੱਪਰ ਆ ਕਾਫੀ ਡੁੰਗੀ ਫਿਰੀ ਆ ਜਿਸ ਨਾਲ ਇਹ ਆਰਟੀ ਤੱਕ ਵੱਡੀ ਗਈ ਆ ਉਹ ਕੋ ਲਾਲਕੋਲ ਬਲਾਕ ਨੂੰ ਪਰਲੇ ਪਾਸੇ ਘਟਣਾ ਉਹ ਵੀ ਚਾਈਨਾ ਡੋਰ ਆ ਕੀ ਕਹਿਣਾ ਉਹ ਸਾਡੇ ਇਲਾਕੇ ਦੀ ਨਹੀਂ ਹੈ ਪਰ ਮੈਂ ਮੌਕਾ ਜਾ ਕੇ ਦੇਖ ਕੇ ਤੁਹਾਨੂੰ ਫੇਰ ਹੀ ਕਲੀਅਰ ਕਰ ਸਕਦਾ ਵੀ ਕਿੱਤੇ ਦੀ ਹੈ ਵੈਸੇ ਸਾਡੇ ਇਲਾਕੇ ਦੀ ਡੋਰ ਚਾਈਨਾ ਡੋਰ ਨਹੀਂ ਵਿਕਦੀ ਹੋ ਸਕਦਾ ਕੋਈ ਵਾਰੋਂ ਕਿਸੇ ਨੇ ਚਾਰਾ ਡੋਰ ਤੋਂ ਬਾਹਰਲੇ ਇਲਾਕੇ ਟੋਕ ਜਾਂਦੀ ਹੋਵੇ ਜੇ ਸਮਰਾਲਾ ਸ਼ਹਿਰ ਦੇ ਇਲਾਕੇ ਵਿੱਚੋਂ ਜੇ ਡੋਰ ਫੜੀ ਜਾਂਦੀ ਹੈ ਕੀ ਕਰਵਾਈ ਜਾਊਗਾ ਸਖਤ ਐਕਸ਼ਨ ਲਿਆ ਜਾਊਗਾ ਉਹ ਆਲਰੇਡੀ ਅਸੀਂ ਸਾਰੇ ਲੋਕਾਂ ਨੂੰ ਦੱਸ ਵੀ ਚੁੱਕੇ ਹਦਾਇਤ ਵੀ ਕਰ ਚੁੱਕੇ ਹਾਂ ਵੀ ਕਿਹੜੇ ਕਿਹੜੇ ਧਾਰਾ ਦੇ ਤਹਿਤ ਤੁਹਾਡੇ ਖਿਲਾਫ ਐਕਸ਼ਨ ਲਿਆ ਜਾਊਗਾ ਮੇਰੇ ਬੱਚੇ ਕੋਠੇ ਦੇ ਜਿਹੜਾ ਅੱਗੇ ਫੜੇ ਉਹ ਹੁਣੇ ਪੜੇਗੇ ਬੱਚਿਆਂ ਜੇ ਬੱਚੇ ਵੀ ਫੜੇਗਾ ਉਹਨਾਂ ਦੇ ਮਾਪੇਓ ਦੇ ਖਿਲਾਫ ਵੀ ਤੇ ਬੱਚਿਆਂ ਦੇ ਖਿਲਾਫ ਐਕਸ਼ਨ ਲਿਆ ਜਾਊਗਾ